ਹਾਂਜੀ ਦੋਸਤੋ, ਗਰਮੀਆਂ ਆਉਣ ਦੇ ਨਾਲ ਇੱਕ ਫਰੂਟ ਦਾ ਆਪਾਂ ਬਹੁਤ ਜ਼ਿਆਦਾ ਸੇਵਨ ਕਰਦੇ ਆ, ਆਪਾਂ ਤਰਬੂਜ ਬਹੁਤ ਜ਼ਿਆਦਾ ਖਾਂਦੇ ਆ। ਦੋਸਤੋ, ਤਰਬੂਜ ਦੇ ਵਿੱਚ ਕੁਝ ਲਾਲਚੀ ਲੋਕ ਆਪਣਾ ਸਵਾਰਥ ਵਧਾਉਣ ਵਾਸਤੇ, ਆਪਣੀ ਇਨਕਮ ਵਧਾਉਣੇ ਵਾਸਤੇ ਉਹਦੇ ਵਿੱਚ ਆਰਟੀਫਿਸ਼ੀਅਲ ਕਲਰ ਪਾ ਕੇ ਉਹਨੂੰ ਅੰਦਰੋਂ ਲਾਲ ਕਰ ਲੈਂਦੇ ਆ ਅਤੇ ਅੰਦਰ ਮਿੱਠਾ ਵੀ ਪਾ ਦਿੰਦੇ ਆ, ਜਿਹਦੇ ਕਰਕੇ ਜਿਹੜਾ ਸਿੰਥੈਟਿਕ ਜਿਹੜੀ ਚੀਜ਼ਾਂ ਹੁੰਦੀਆਂ, ਜਿਹੜੀ ਆਰਟੀਫਿਸ਼ੀਅਲ ਕਲਰ ਹੁੰਦਾ, ਉਹ ਸਾਨੂੰ ਕੈਂਸਰ ਕਰ ਸਕਦਾ, ਸਾਡੀ ਸਿਹਤ ਨੂੰ ਖਰਾਬ ਕਰ ਸਕਦਾ। ਐਦਾਂ ਕਰਕੇ ਬਹੁਤ ਜ਼ਿਆਦਾ ਲੋਕਾਂ ਦੀ ਜਿਹੜੀ ਸਿਹਤ ਬਹੁਤ ਖਰਾਬ ਹੋ ਰਹੀ ਆ। ਸੋ ਦੋਸਤੋ, ਮੈਂ ਤੁਹਾਨੂੰ ਇਹੀ ਅਪੀਲ ਕਰਦਾ, ਜੇਕਰ ਤੁਸੀਂ ਤਰਬੂਜ ਲੈਣਾ ਵੀ ਹੈ ਤਾਂ ਆਪਣੇ ਜਾਣਕਾਰ ਵਾਲੇ ਬੰਦੇ ਤੋਂ ਲਓ, ਜਿਹਦੇ ਤੁਸੀਂ ਅਕਸਰ ਫਰੂਟ ਲੈਂਦੇ ਆ। ਤੇ ਦੋਸਤੋ, ਚੈੱਕ ਜ਼ਰੂਰ ਕਰ ਲਿਓ। ਕਿੱਦਾਂ ਚੈੱਕ ਕਰਨਾ, ਮੈਂ ਤੁਹਾਨੂੰ ਦੱਸੂਗਾ ਇਸ ਵੀਡੀਓ ਦੇ ਵਿੱਚ। ਤੁਸੀਂ ਇੱਕ ਰੂਈ ਦਾ ਫੰਬਾ ਲੈ ਕੇ ਜਾਂ ਕੋਟਨ ਦਾ ਜਾਂ ਕੁਝ ਵੀ ਹੈ ਨਾ ਕੱਪੜਾ ਲੈ ਸਕਦੇ ਆ ਜਾਂ ਟਿਸ਼ੂ ਪੇਪਰ ਲੈ ਸਕਦੇ ਆ, ਉਸ ਨੂੰ ਖਰਬੂਜੇ ਨੂੰ ਕੱਟ ਕੇ ਉਹਦੇ ਉੱਤੇ ਲਗਾ ਕੇ ਦੇਖਿਓ। ਜੇਕਰ ਉਹ ਰੰਗ ਛੱਡਦਾ ਤਾਂ ਤੁਸੀਂ ਸਮਝ ਸਕਦੇ ਆ ਕਿ ਇਹਦੇ ਵਿੱਚ ਜਿਹੜਾ ਆਰਟੀਫਿਸ਼ੀਅਲ ਕਲਰ ਹੈ ਜਿਹੜਾ ਪਾਇਆ ਗਿਆ। ਸੋ ਦੋਸਤੋ, ਸਤਰਕ ਹੋ ਜਾਓ, ਤੁਸੀਂ ਆਪਣੀ ਸੇਫਟੀ ਆਪ ਕਰਨੀ।